ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਵਿਖਾਉਣੀਆਂ ਤੁਹਾਨੂੰ ਜਾਇਜ਼ ਜੀ ਕੀਮਤ ਦੀਆਂ, ਤਿੰਨੇ ਤਾਜ਼ੀਆਂ ਸੂਈਆਂ ਸਵਾਈਆਂ। ਇੱਕ ਦਾ ਭਾਅ ਤਾਂ ਜਮਾਂ ਹੀ ਛੋਟਾ ਜਿਹਾ ਹੋਣਾ ਆ ਜਰਸੀ ਦਾ, ਭਾਅ ਉਹਨਾਂ ਦੇ ਵੀ ਛੋਟੇ ਆ, ਪਰ ਸਾਰਿਆਂ ਨਾਲੋਂ ਘੱਟ ਮੁੱਲ ਆ ਜਰਸੀ ਦਾ ਹੋਊਗਾ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦੀ,
ਨਾਂ ਤਾਰ ਆ ਬਾਈ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਇਹ ਤੋਂ ਹੀ ਕਰ, ਇੱਕ ਨੰਬਰ ਤੋਂ ਸ਼ੁਰੂ।
ਇਹ ਪਹਿਲਾ ਸੂਆ ਸੂਈ ਹੈ ਜੀ, ਕੱਲ੍ਹ ਦੀ ਸੂਈ ਵੀ ਹੈ।
ਠੀਕ ਹੈ। ਹੂੰ
ਇਹ ਦੋ ਚਵਾਈਆਂ ਹੋ ਗਈਆਂ ਇਹਦੀਆਂ, ਤੀਜੀ ਅੱਜ ਸੁਬਾਹ ਹੋਈ ਆ ਬਾਈ। ਯਾਨੀ ਕਿ ਬੋਲਾ ਹੋਊਗਾ ਦਸ ਤੋਂ ਬਾਰਾਂ ਲੀਟਰ, ਮੈਂ ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, ਦੁੱਧ ਨੋਰਮਲ ਪਿਆਉਣਾ ਚਾਹੀਦਾ ਅਠਾਰਾਂ ਉੱਨੀ ਲੀਟਰ ਵੱਛੀ ਨੂੰ ਜੀ।
ਹੂੰ ਕਿੰਨਾ ਕੁ ਪਿਆ ਜੂ? ਕੱਢੀਏ ਬਾਹਰ ਨੂੰ। ਦੋਸਤੋ, ਕੱਲ ਦੀ ਸੂਈ ਆ, ਕੱਲ ਦੋ ਚਵਾਈਆਂ ਹੋ ਗਈਆਂ, ਅੱਜ ਤੀਜੀ ਚਵਾਈ ਸੁਬਾਹ ਹੋਈ ਆ ਤੇ ਚੌਥੀ ਚਵਾਈ ਸ਼ਾਮ ਨੂੰ ਹੋਊਗੀ। ਦਸ ਤੋਂ ਬਾਰਾਂ ਕਿਲੋ ਬਾਈ ਕਹਿੰਦਾ ਬੌਲਾ ਹੀ ਤਿਆਰ ਆ ਇਹਦੇ ਥੱਲੇ। ਪਹਿਲੇ ਸੂਏ ਸੂਈ ਆ, ਅਠਾਰਾਂ ਉੱਨੀ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਵੈੜ ਕੱਦ ਵਾਲੀ ਆ, ਵੱਡੇ ਕੱਦ 'ਚ ਆ, ਪਹਿਲਣ ਵੱਛੀ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਹੈ ਨਹੀਂ, ਤਾਜੀ ਸੂਈ ਸਵਾਈ, ਪਹਿਲਾ ਸੂਆ, ਚੰਗੇ ਦੁੱਧ ਵਾਲੀ ਪਲੂਣ ਵੱਛੀ। ਦਸ ਬਾਰਾਂ ਕਿਲੋ ਬੌਲੀ ਕੋਈ ਵੀ ਭੈਣ ਭਰਾ ਜਿਹਦੇ ਪਸੰਦ ਆਊ। ਤੜਕੇ ਵੀ ਛੇ ਸੱਤ ਵਜੇ ਅਗਲਾ ਆ ਜੇ, ਆ ਕੇ ਚੋਲੇ, ਆਥਣੇ ਫੇਰ ਛੇ ਸੱਤ ਵਜੇ ਆ ਕੇ ਚੋਲੇ, ਅਗਲਾ ਤਿਆਰ ਹੈ। ਕਿੰਨੇ ਦੀ ਬਾਈ ਜਾਇਜ਼ ਆ ਭਾ? ਦੋਵੇਂ ਮੁੱਲ ਕਰਦੇ।
ਬਾਈ ਮੁੱਲ ਕੋਈ ਪੈਂਹਠ ਕਰਾ ਲੇ, ਸਤਾਹਠ ਕਰਾ ਲੇ, ਬਾਹਠ ਹਜ਼ਾਰ ਦੀ ਵੱਛੀ ਦੇ ਦੇ।
ਲਓ ਜੀ, ਮੁੱਲ ਕਰਨ ਨੂੰ ਬਾਈ ਕਹਿੰਦਾ ਪੈਂਹਠ ਕਰਾ ਲਓ, ਸਤਾਹਠ ਕਰਾ ਲਓ, ਤੇ ਜੇ ਨਹੀਂ ਭਕਾਈ ਕਰਨੀ ਤਾਂ ਬਾਹਠ ਹਜ਼ਾਰ ਦੀ ਵੱਛੀ ਦੇ ਦੇਣੀ ਆ। ਅਠਾਰਾਂ ਵੀਹ ਕਿਲੋ ਦੁੱਧ ਪਿਆ ਜੂ, ਪਹਿਲੇ ਸੂਏ ਸੂਈ ਆ, ਕੱਲ ਦੀ ਸੂਈ ਆ, ਜੇਰ ਪੈ ਗਈ ਆ, ਦਸ ਬਾਰਾਂ ਕਿਲੋ ਬੌਲੀ ਤਿਆਰ ਆ। ਡੇਢ ਕੁ ਵਜੇ ਵੀਡੀਓ ਬਣਾ ਰਹੇ ਆ ਦੁਪਹਿਰੇ, ਅੱਜ ਧੁੱਪ ਤਾਂ ਨਿਕਲੀ ਨਹੀਂ, ਸ਼ਾਮ ਦੀ ਚਵਾਈ ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। ਬਾਹਠ ਦੀ ਦੇ ਦੇਣੀ ਆ, ਛੋੜ ਛੱਪਾ ਹੋ ਜੂ। ਦੋ ਨੰਬਰ ਤੇ ਆ ਜਾ।
ਇਹ ਦੂਜਾ ਸੂਆ ਸੂਈ ਹੈ ਜੀ, ਇਹਨੂੰ ਹੋ ਗਏ ਅੱਜ ਚਾਰ ਦਿਨ ਸੂਈ ਨੂੰ ਬਾਈ।
ਹੂੰ
ਇਹਦੇ ਥੱਲੇ ਦੁੱਧ ਹੁਣ ਸਮਝ ਲਓ ਦੁੱਧ ਬਣਿਆ ਹੋਇਆ ਹੀ ਆ, ਸੋਲਾਂ ਲੀਟਰ ਇਸ ਟਾਈਮ ਤਿਆਰ ਹੈ ਜੀ।
ਹੂੰ ਸੋਲਾਂ ਕਿੰਨਾ ਕੁ ਪਿਆ ਜੂ?
ਹਾਂਜੀ, ਦੁੱਧ ਪਿਆਉਣਾ ਚਾਹੀਦਾ ਜਿਹੜੇ ਹਿਸਾਬ ਨਾਲ ਆਨਲਾਈਨ ਅਠਾਰਾਂ ਤੋਂ ਵੀਹ ਲੀਟਰ ਨੂੰ ਨੋਰਮਲ ਪਿਆਉਣਾ ਚਾਹੀਦਾ।
ਕੱਢ ਬਾਹਰ ਨੂੰ। ਲਓ ਜੀ, ਇਹ ਚਾਰਾਂ ਦਿਨਾਂ ਦੀ ਸੂਈ ਆ, ਬੌਲੇ ਤੋਂ ਬਾਹਰ ਹੋ ਗਈ, ਚੌਥੇ ਦਿਨ ਦੁੱਧ ਬਣ ਜਾਂਦਾ। ਸੋਲਾਂ ਕਿਲੋ ਰੈਡੀ ਆ ਜਿਹੜਾ ਤੁਸੀਂ ਚੋ ਲੈਣਾ। ਹੁਣ ਕਹਿਣ ਨੂੰ ਤਾਂ ਭਾਵੇਂ ਇੱਕ ਨੰਬਰ ਥੱਲੇ ਵੀ ਬਾਈ ਸੋਲਾਂ ਕਿਲੋ ਕਹਿਣ ਦਾ, ਜੇ ਊਂ ਕਹਿਣਾ ਹੁੰਦਾ, ਪਰ ਉਹਦੇ ਥੱਲੇ ਦਸ ਬਾਰਾਂ ਕਿਲੋ ਬੌਲੀ ਤਿਆਰ ਹੈ। ਕੱਲ ਦੀ ਸੂਈ ਆ, ਇਹ ਚਾਰਾਂ ਦਿਨਾਂ ਦੀ ਸੂਈ ਆ, ਇਹਦੇ ਥੱਲੇ ਸੋਲਾਂ ਕਿਲੋ ਅੱਜ ਚੋਣ ਚੋਣ ਵਾਲਾ ਦੁੱਧ ਰੈਡੀ ਆ। ਤੇ ਸਹੀ ਮੈਨੇ ਪਸ਼ੂ ਬਾਹਰੀ ਤੇਰੀ ਦਿਨੀ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਪਸ਼ੂ ਦੁੱਧ ਤੇ ਆਉਂਦਾ। ਅਠਾਰਾਂ ਵੀਹ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਅੱਜ ਸੋਲਾਂ ਕਿਲੋ ਕੋਈ ਵੀ ਭੈਣ ਭਰਾ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਬਾਈ ਨੇ ਤੁਹਾਨੂੰ ਪਸ਼ੂ ਦੇਣਾ, ਤੁਸੀਂ ਪੈਸੇ ਦੇਣੇ ਆ। ਮਹਿੰਗਾਈ ਦਾ ਜ਼ਮਾਨਾ, ਪੈਸੇ ਬਹੁਤ ਔਖੇ ਬਣਦੇ ਆ। ਦੋ ਟਾਈਮ ਚਾਰ ਟਾਈਮ ਭਾਵੇਂ ਚੋ ਕੇ ਲੈ ਜਾਓ, ਸੋਲਾਂ ਕਿਲੋ ਨੈਟ ਦੁੱਧ ਕੰਡੇ ਵਾਲਾ ਤਿਆਰ ਹੈ। ਦੁਪਹਿਰੇ ਡੇਢ ਵਜੇ ਵੀਡੀਓ ਬਣਾ ਰਹੇ ਆ, ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ ਕਿਉਂਕਿ ਤਿੰਨੇ ਵਹਿੜਾਂ ਸੂਈਆਂ ਸਵਾਈਆਂ। ਇਹੀ ਕਿਤੇ ਵੀਡੀਓ ਸ਼ਾਮ ਦੇ ਟਾਈਮ ਛੇ ਕੁ ਵਜੇ ਬਣਦੀ ਤੇ ਹਵਾਨੇ ਇਦੋਂ ਦੁੱਗਣੇ ਵਿਖਾਉਣੇ ਸੀ, ਕਿਉਂਕਿ ਸ਼ਾਮ ਦੀ ਚਵਾਈ 'ਚ ਅਜੇ ਅੱਧਾ ਦਿਨ ਪਿਆ। ਸ਼ਾਮ ਤੱਕ ਹਵਾਨੇ ਦੁੱਧ ਨਾਲ ਭਰ ਲੈਣੇ। ਜਿੰਨਾ ਦੁੱਧ ਦੱਸਿਆ ਨੈਟ ਕੰਡੇ ਵਾਲਾ, ਉਹ ਕਿੰਨੇ ਦੀ ਬਾਈ?
ਮੁੱਲ ਇਹਦਾ ਵੀ ਕੋਈ ਪੈਂਹਠ ਸਤਾਹਠ ਕਰਾ ਲੇ ਬਾਈ, ਇਹ ਵੀ ਬਾਹਠ ਦੀ।
ਲਓ ਜੀ, ਮੁੱਲ ਕਰਨ ਨੂੰ ਬਾਈ ਕਹਿੰਦਾ ਪੈਂਹਠ ਕਰਾ ਲਓ, ਸਤਾਹਠ ਕਰਾ ਲਓ, ਬਾਹਠ ਦੀ। ਮੱਝਾਂ ਵਰਗਾ ਦੁੱਧ ਹੋਣਾ, ਸੋਲਾਂ ਕਿਲੋ ਰੈਡੀ ਆ। ਸੋਲਾਂ ਕਿਲੋ ਦੁੱਧ ਵਾਲੀ ਮੱਝ ਡੇਢ ਲੱਖ ਤੋਂ ਬਾਹਰ ਆਊਗੀ ਤੇ ਬਾਹਠ ਹਜ਼ਾਰ ਦੀ ਦੇ ਦੇਣੀ ਆ। ਤੇ ਦੁੱਧ ਹਜੇ ਚਾਰ ਪੰਜ ਕਿਲੋ ਹੋਰ ਵੀ ਵਾਧੂ, ਕਿਉਂਕਿ ਚਾਰਾਂ ਦਿਨਾਂ ਦੀ ਸੂਈ ਆ, ਸੋਲਾਂ ਕਿਲੋ ਤਿਆਰ ਆ, ਅਠਾਰਾਂ ਵੀਹ ਕਿਲੋ ਦੁੱਧ ਪਿਆ ਜੂ। ਮੋਟੇ ਮੋਟੇ ਥਣ ਆ, ਮੱਝਾਂ ਵਰਗਾ ਦੁੱਧ, ਚਵਾਈ ਇੱਕ ਨੰਬਰ ਆ। ਇਹ ਤੇ ਆ।
ਇਹ ਬਾਈ ਪਹਿਲਾ ਸੂਆ ਸੂਈ ਵੀ ਆ ਵੈੜ, ਬੱਚਾ ਮਰ ਗਿਆ ਇਹਦਾ।
ਹਾਂ ਹਾਂ
ਸੂਈ ਨੂੰ ਇਹਨੂੰ ਹੋ ਗਏ ਹੋਣੇ ਆ ਵੀਹ ਤੋਂ ਪੱਚੀ ਦਿਨ ਬਾਈ।
ਹੂੰ
ਬੱਚਾ ਇਹਦਾ ਆਪਣੇ ਕੋਲ ਹੀ ਮਰਿਆ ਆ ਕੇ, ਕੱਲ੍ਹ ਹੀ ਮਰ ਗਿਆ ਬੱਚਾ ਇਹਦਾ।
ਹੂੰ
ਦੁੱਧ ਇਹਦੇ ਥੱਲੇ ਬਾਈ ਜਿਹੜਾ ਆਪਾਂ ਚੋ ਲੈਣਾ, ਕਹਿਣ ਨੂੰ ਦਸ ਬਾਰਾਂ ਜਿੰਨਾ ਮਰਜ਼ੀ ਕਹੇ, ਅੱਠ ਲੀਟਰ ਜਮਾ ਕੰਡੇ ਵਾਲਾ ਤਿਆਰ।
ਹੂੰ ਕਿੰਨੇ ਦੀ? ਮੁੱਲ ਵੀ ਦੱਸ ਦੇ ਤੇ ਦੇਣੀ ਵੀ ਦੱਸ ਦੇ।
ਮੁੱਲ ਕੋਈ ਸਤਾਈ ਕਰਾ ਲੇ, ਕੋਈ ਤੀਹ ਕਰਾ ਲੇ ਬਾਈ, ਪੱਚੀ ਦੀ।
ਪੱਚੀ ਦੀ।
ਹਾਂ, ਨਾ ਨਾ ਕੋਈ ਭੁਲੇਖਾ ਨਹੀਂਗਾ, ਆਪਾਂ ਤੁਹਾਨੂੰ ਪਤਾ ਆਪਾਂ ਜਾਇਜ਼ ਜਿਹਾ ਹੀ ਰੱਖ ਕੇ ਚੱਲਦੇ ਹੁੰਦੇ ਕੰਮ।
ਭੁਲੇਖਾ ਭਲੂਖਾ ਤਾਂ ਨਹੀਂ ਪੈਗਾ ਮੁੱਲ ਕਰਨ ਲੱਗੇ ਦਾ? ਲਓ ਜੀ ਮਿੱਤਰੋ, ਘੋੜੀ ਵਰਗੀ ਐ, ਜਿਵੇਂ ਰੇਛਾਂ ਦੇ ਘੋੜੀਆਂ ਛੱਡਦੇ ਨਾ ਦੌੜਾਂ ਤੇ ਜਾਂ ਟਰੈਕ 'ਚ ਕੁੱਤੇ ਨਿਕਲਦੇ ਇੱਕਦਮ ਫੁੱਲ ਸਪੀਡ ਤੇ, ਤੇ ਐਂ ਨਿਕਲੀ ਖੁਰਨੀ ਤੋਂ ਬਾਹਰ ਨੂੰ, ਕਿਉਂਕਿ ਨਵਾਂ ਹਾਣ ਇਹ ਕਿਹੜਾ ਕੋਈ ਬੁੱਢੀ ਆ ਹੌਲੀ ਹੌਲੀ ਤੁਰੂਗੀ। ਪਹਿਲਣ ਵੱਛੀ ਆ, ਅੱਠ ਕਿਲੋ ਕੰਡੇ ਤੇ ਜੋਖ ਲਿਓ। ਬਾਈ ਕਹਿੰਦਾ ਕਹਿ ਨੂੰ ਦਸ ਕਿਲੋ ਕਹਿ ਦਈਏ, ਬਾਰਾਂ ਕਹਿ ਦਈਏ, ਜਿਹੜਾ ਚੋ ਲੈਣਾ। ਵੱਡੇ ਕੱਦ ਵਾਲੀ ਜਰਸੀ ਆ ਤੇ ਤੋਕੜਾਂ ਨਾਲੋਂ ਵੀ ਘੱਟ ਭਾ। ਕਿਸੇ ਨੇ ਵੀ ਔਸਰ ਵੱਛੀ ਲੈਣੀ ਆ ਨਾ, ਕਈ ਔਸਰ ਵੱਛੀ ਲੈਂਦੇ ਆ ਤੀਹ ਦੀ ਪੈਂਤੀ ਪੈਂਤੀ ਹਜ਼ਾਰ ਦੀ, ਤੇ ਔਸਰ ਨੇ ਪਤਾ ਨਹੀਂ ਆਉਂਦੀ ਨੇ ਗੱਭਣ ਹੋ ਜਾਣਾ, ਖਣੀ ਛੇ ਮਹੀਨੇ ਪੱਠੇ ਵੀ ਪਾਉਣੇ ਪੈ ਸਕਦੇ ਆ, ਕਈ ਵਾਰ ਰਿਪੀਟ ਮਾਰ ਜਾਂਦਾ ਪਸ਼ੂ। ਤੇ ਇਹਦੇ ਥੱਲੇ ਦਾ ਦੁੱਧ ਅੱਠ ਕਿਲੋ ਆ ਕੰਡੇ ਵਾਲਾ, ਮੱਝ ਵਰਗਾ ਦੁੱਧ ਨਾ, ਛੇ ਸੱਤ ਫੈਟ ਇਹਨਾਂ ਦੀ ਆਰਾਮ ਨਾਲ ਆਉਂਦੀ ਹੈ ਜਰਸੀਆਂ ਦੀ। ਪੱਚੀ ਹਜ਼ਾਰ ਲੈ ਚੱਲ ਬਈ। ਜੇ ਕਿਸੇ ਤੋਂ ਆਹ ਵੈੜ ਅੱਜ ਨਾ ਲਈ ਗਈ ਨਾ, ਫੇਰ ਨਹੀਂ ਵੱਛੀ ਲਈ ਜਾਣੀ ਕਿਸੇ ਤੋਂ। ਪੱਚੀ ਹਜ਼ਾਰ ਦੀ ਦੇ ਦੇਣੀ ਆ। ਮੁੱਲ ਕਿਹੜਾ? ਕੱਲੀਆਂ ਵੱਛੀਆਂ ਵਾਲਾ ਭਾ, ਲੋਕੀ ਨਿੱਕੀਆਂ ਨਿੱਕੀਆਂ ਵੱਛੀਆਂ ਦਾ ਦਸਾਂ ਦਸਾਂ ਬਾਰਾਂ ਬਾਰਾਂ ਮਹੀਨਿਆਂ ਦੀਆਂ ਵੱਛੀਆਂ ਦਾ ਵੀਹ ਵੀਹ ਹਜ਼ਾਰ ਮੰਗੀ ਜਾਂਦੇ ਆ। ਤੇ ਜੇ ਚੰਗੀ ਖੀਰੀ ਅਫਸਰ ਵੱਛੀ ਹੋਵੇ ਤੀਹ ਹਜ਼ਾਰ ਪੈਂਤੀ ਹਜ਼ਾਰ, ਤੇ ਇਹਦੇ ਥੱਲੇ ਦਾ ਦੁੱਧ ਅੱਠ ਕਿਲੋ ਆ। ਤੇ ਜਿਹੜੀ ਵੱਛੀ ਲੈਣੀ ਆ, ਦੁੱਧ ਉਹਨੇ ਕਾਹਦਾ ਦੇਣਾ? ਅਫਸਰ ਨੇ ਨਿੱਕੀ ਬੱਚੇ ਨੇ ਦੁੱਧ ਕੀ ਦੇਣਾ? ਇਹਦੇ ਥੱਲੇ ਅੱਠ ਕਿਲੋ ਦੁੱਧ ਆ, ਪੱਚੀ ਹਜ਼ਾਰ ਦੀ। ਨਾਲੇ ਗਰਮੀਓ ਗਰਮੀ ਵਧੀਆ ਦੁੱਧ ਪਿਆਊ, ਪਾਊਡਰ ਪੂਡਰ ਦਿਓ, ਹੀਟ 'ਚ ਆ ਜਾਣਾ, ਗੱਭਣ ਰਹਿ ਗਏ। ਪੰਜਾਹ ਪਚਵੰਜਾ ਹਜ਼ਾਰ ਦੀ ਆ, ਪੱਚੀ ਹਜ਼ਾਰ ਦੀ ਦੇ ਦੇਣੀ ਆ। ਇੰਨੇ ਘੱਟ ਮੁੱਲ 'ਚ ਨਹੀਂ ਮਿਲਣੀ। ਅੱਠ ਕਿਲੋ ਕੰਡੇ ਵਾਲਾ ਦੁੱਧ ਆ, ਮੱਝ ਵਰਗਾ ਦੁੱਧ ਆਣਾ। ਅੱਠ ਕਿਲੋ ਦੁੱਧ ਵਾਲੀ ਮੱਝ ਪਝੱਤਰ ਅੱਸੀ ਹਜ਼ਾਰ ਦੀ ਆਉਂਦੀ ਆ। ਭਾਅ ਕਿਹੜਾ ਪੱਚੀ ਹਜ਼ਾਰ ਯਾਰ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਸਾਰਿਆਂ ਨਾਲੋਂ ਘੱਟ ਮੁੱਲ ਇਹਦਾ ਹੋਣਾ ਪੱਚੀ ਹਜ਼ਾਰ, ਅੱਠ ਕਿਲੋ ਦੁੱਧ ਕੰਡੇ ਵਾਲਾ।
ਉਹਨਾਂ ਵਹਿੜਾਂ ਜਿੱਡਾ ਕੱਦ ਆ, ਉਹ ਤੋਂ ਦੋ ਉਂਗਲਾਂ ਵੱਡੀ ਹੋਊ ਜਰਸੀ। ਜਿਹੜੇ ਵੱਡੀ ਜਰਸੀ ਲੈਣ ਦੇ ਚਾਹਵਾਨ ਆ ਨਾ, ਔਸਰ ਵੱਛੀਆਂ ਵਾਲਾ ਭਾਅ ਪੱਚੀ ਹਜ਼ਾਰ। ਅਠਾਰਾਂ ਅਠਾਰਾਂ ਵੀਹ ਵੀਹ ਮਹੀਨਿਆਂ ਦੀਆਂ ਵੱਛੀਆਂ ਦਾ ਲੋਕੀ ਪੱਚੀ ਪੱਚੀ ਹਜ਼ਾਰ ਮੁੱਲ ਕਰਦੇ ਆ। ਇਹਦੇ ਥੱਲੇ ਤਾਂ ਦੁੱਧ ਅੱਠ ਕਿਲੋ ਕੰਡੇ ਵਾਲਾ। ਅੱਗੇ ਸੇਵਾ ਕਰੋਗੇ, ਫੀਡ ਪਾਉਂਗੇ, ਸੁਬਾਹ ਦੋ ਚਾਰ ਕਿਲੋ ਵਧੀਆ, ਦੋ ਚਾਰ ਕਿਲੋ ਸ਼ਾਮ ਨੂੰ, ਦੁੱਧ ਦਸ ਬਾਰਾਂ ਕਿਲੋ ਖੁੱਲ੍ਹਾ ਪਿਆਈ ਜਾਣਾ ਇਹਨੇ। ਪੱਚੀ ਹਜ਼ਾਰ ਦੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।